ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹਤਾ ਬਹੁਤ ਜ਼ਿਆਦਾ ਹੈ ਜੀ ਇਸ ਕੋਈ ਦੋ ਰਹਿ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਲੋਣੀ ਵੀ ਮੈਂ ਕੁਝ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਹਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਹਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ ਸ਼ਾਮਿਲ ਹੋਣਾ ਪ੍ਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਨਾ ਕਰਕੇ ਜੀ ਅਸੀਂ ਸਾਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ ਸਰ ਦੇਖੋ ਇਲੈਕਸ਼ਨ ਆ ਜੀ ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਆ ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ ਚ ਬੰਦ ਪਈ ਹੈ। ਹੂੰ। ਦਿਲ ਤਾਂ ਧੜਕਦਾ ਹੀ ਹੈ। ਬਟ ਕੌਨਫੀਡੈਂਟ ਹਨ ਕਿ ਬਹੁਤ ਚਾਹੀ। ਉਮੀਦ ਹੈ ਵੀ ਹੌਸਲਾ ਵਧਾਉਣ ਲਈ ਸਾਰੇ ਆ ਗਏ। ਕਹਿੰਦੇ ਵੀ ਅੱਜ ਸ਼ਹਿਰ ਤੋਂ ਹੀ ਵੱਡਾ ਇਕੱਠ ਕੋਚੀ ਚ ਹੋ ਗਿਆ ਜੀ। ਹਾਂ। ਬਿਲਕੁਲ ਉਹ ਆਪ ਦਿਖ ਹੀ ਰਿਹਾ ਹੈ। ਦਿਖ ਹੀ ਰਿਹਾ ਹੈ। ਹੌਸਲਾ ਤਾਂ ਦੇਖੋ। ਅਮ ਖਲਾਸ਼ਰੀ ਤਾਂ ਮਿਲ ਹੀ ਰਹੀ ਹੈ। ਇਹ ਕੋਈ ਦੋ ਰਾਇ ਨਹੀਂ। ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਦੀ ਘਰੇ ਦੋ ਦੋ ਰਾਉਂਡ ਹੀ ਹੋਏ ਆ ਇਸ ਤਰ੍ਹਾਂ ਦੀਆਂ ਨਹੀਂ ਕਿਉਂਕਿ ਇਹ ਕੁਝ ਨਹੀਂ ਪਤਾ ਜੀ ਹਜੇ ਕੁਝ ਨਹੀਂ ਪਤਾ ਹਜੇ ਪਹਿਲਾਂ 10-12 ਹਜ਼ਾਰ ਲੀਡ ਆ ਲੈਣ ਦੂਜੀ ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ ਜੀ ਫਿਰ ਆਪੇ ਬਣ ਜੂਗਾ ਜੀ ਮਾਹੌਲ ਇੱਥੇ ਕੀਨੇ ਪੁੱਛਣਾ ਜੀ ਆਪੋ ਤਾਪ ਦੁਨੀਆ ਹੋ ਜਾਣੀ ਹੈ ਹਾਂ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹਾਂ ਤਾਂ ਕਿਸ ਤਰ੍ਹਾਂ ਦੀਆਂ ਹਜੇ ਵੀ ਕਿਤੇ ਟੜਕੂ ਚੱਲ ਰਿਹਾ ਜਿੰਨਾ ਚਿਰ 10 ਹਜ਼ਾਰ ਲੀਡ ਕ੍ਰੋਸ ਨਹੀਂ ਨਾ ਕਰਦੀ ਉਹ ਨਜ਼ਰ ਤੜਕੂ ਰਹੂਗਾ ਉਮੀਦ ਹੈ ਵੀ 10000 ਪਾਰ ਕਰਨੇ ਸੋ ਹਾਂਜੀ ਹਾਂਜੀ ਬਹੁਤ ਵੱਡੀ ਉਮੀਦ ਹੈ ਜੀ ਡਿੰਪੀ ਸਾਹਿਬ ਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹਾਂ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ ਹਾਂਜੀ ਦੇਖੋ ਹਰ ਬੰਦੇ ਨੂੰ ਚਾਹ ਤਾਂ ਬਹੁਤ ਜ਼ਿਆਦਾ ਹੈ ਜੀ ਇਹਦੇ ਵਿੱਚ ਕੋਈ ਦੋਰ ਹੈ ਨਹੀਂ ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਲੋਣੀ ਵੀ ਮੈਂ ਕੁਝ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਐਹੋ ਜਿਹਾ ਜਾਦੂ ਦੀ ਛੱਟੀ ਸੀ ਜਿਹੜਾ ਮੈਂ ਘੁਮਾਤੀ ਇਨਾਂ ਦੀ ਬਦੌਲਤ ਹੀ ਆ ਜੀ ਜਿਹੜੇ ਲੋਕ ਪਿਆਰ ਦੇ ਰਹੇ ਆ ਇੱਥੇ ਆਏ ਆ ਪਿਆਰ ਕਰਦੇ ਆ ਇਨਾਂ ਕਰਕੇ ਮੈਂ ਆ ਮੇਰੇ ਕਰਕੇ ਇਹ ਨਹੀਂ ਤੇ ਓਬਵੀਅਸਲੀ ਇਹ ਇਨਾਂ ਦੀ ਖੁਸ਼ੀ ਆ ਜੀ ਮੈਂ ਤਾਂ ਇਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ ਸ਼ਾਮਿਲ ਹੋਣਾ ਪ੍ਰਮਾਤਮਾ ਸੋਹਣਾ ਟਾਈਮ ਲਿਆਵੇ ਹੋਰ ਦੋ ਤਿੰਨ ਘੰਟੇ ਆ ਜੀ ਸਾਰਾ ਕੁਝ ਕਲੀਅਰ ਹੋ ਜਾਊਗਾ ਸੋ ਮੈਂ ਜੋ ਵੀ ਹਾਂ ਜੀ ਇਨਾ ਕਰਕੇ ਜੀ। ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸर्च ਕਰੋ ਹੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।